ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਸੋ ਬੋਲਾਈ ਮੁਜੀ ਕੀ ਨਦੈ ਸਿਰਫ ਉਸਾਮਦੀ ਨੋਰ ਅਰਸੋਂ ਕੋਸੋਂ ਛੱਡੀ ਐ ਤੋਦਣ ਠੇ ਸੱਚੇ ਪਾਤਸ਼ਾਹ પાસ ਬੈਠਿਆ ਹੋਈ ਏ ਸਤਨਾਮ ਵੇਖਾ ਉਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਦੇਵਾਤ ਸੁਖੂ ਪੁਜੈ ਫਿਰ ਦੁਖ ਨਾ ਲੱਗਿਆ ਏ ਜੰਮਣਾ ਮਰਨਾ ਮਿਟ ਗਿਆ ਕਾਲੇ ਕਾ ਕਿਸ ਨਾਮ ਬਸਾਇ ਹਰ ਸੇਤੀ ਮਾਨ ਰਾਵਰ ਸੱਜੇ ਰਿਆ ਸਮਾਏ ਨਾਨਕ ਹੋਮ ਬਲਾਰੀ ਦਿਨ ਕੋ ਜੋ ਚੱਲਣਾ ਸਤਿਗੁਰੂ ਪਾ ਸਤੇ ਮਾਨ ਰਾਵਰਿਆ ਸੱਜੇ ਰਿਆ ਸਮਾਈ ਨਾਨਕਾ ਹੌ ਬਲਾਰੇ ਤਨ ਕੋ ਜੋ ਚੱਲਣ ਸਤ ਗੁਰੂ ਪਾਈ ਮਹੱਲਾ ਤੀਜਾ ਬੇਨ ਸ਼ੌਦ ਸੋਧ ਨਾ ਹੋਵੇ ਏ ਅਨੇਕ ਕਰੈ ਸੀਗਾਰ ਪਿਰਗੀ ਸਾਰ ਨਾ ਜਾਣੈ ਦੁਜੈ ਭਾਇ ਪਿਆਰ ਸਾਥ ਸੁਧਾ ਸਾ ਕੋਲ ਖੜੇ ਨਾਨਕ ਨਾਰੇ ਵਿੱਚ ਗੁਨਾਹ ਪੌੜੇ ਹਾਰਾ ਭਰ ਆਪਣੇ ਦਇਆ ਕਰ ਹਰ ਬੋਲੀ ਬੈਣੇ ਹਰ ਨਾਮ ਧਿਆਈ ਹਰੋ ਜਰਾ ਆਤੋ ਤੇ ਨਾ ਗੁਰਬੈਣੀ ਜਿਨਾਂ ਸਤ ਗੁਰੂ ਮੇਰਾ ਪਿਆਰਾ ਆਰਾਧਿਆ ਤੇ ਨ ਜਾਣ ਦੇਖਾਂ ਇਹੋ ਮੇਰਾ ਹਰ ਸੱਜਣਾ ਮਿਲਿਆ ਸੈ ਹਰ ਹਰ ਆਪਣੇ ਦਇਆ ਕਰ ਹਰ ਬੋਲੀ ਬੈਣੀ ਹਰ ਨਾਮ ਤੇ ਆਈ ਹਰ ਉਚਰਾ ਨੇ ਜੇ ਸਤਿਗੁਰੂ ਮੇਰਾ ਪਿਆਰਾ ਅਰਾਧਿਆ ਤੈਨ ਜਾਣ ਦੇਖਾਂ ਨੇ ਹੋਂ ਵਾਰਿਆ ਆਪਣੇ ਗੁਰੂ ਕੋ